ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਿਸੇ ਨੂੰ ਲੁਕ ਰਿਹਾ ਹੁਣ ਇਹ ਥਾ ਕਰ ਲੋ ਯਾਰ ਯਾਰ ਹੁਣ ਲਾਈਵ ਕਰਦਾ ਹਾਂ ਹਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਔਰ ਅੱਜ ਮੈਂ ਗੁਰੂ ਸਾਹਿਬ ਦੇ ਅਕਾਲ ਤਖਤ ਸਾਹਿਬ ਤੇ ਆਇਆ ਹੈਗਾ ਭਾਈ ਰੱਖਦੇ ਨੇ ਔਰ ਸਾਰਿਆਂ ਨੂੰ ਪਤਾ ਪੂਰੇ ਸੰਸਾਰ ਭਰ ਦੇ ਵਿੱਚ ਪਤਾ ਹੈਗਾ 20 ਸੀਨੀਅਰ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਉਹਨਾਂ ਨੇ ਮਰਨ ਵਰਤ ਰੱਖਿਆ ਹੈਗਾ 45 ਦਿਨ ਹੋ ਗਏ ਅਰੇ 노 ਡਾਊਟ ਮੈਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦਾ ਲੇਕਿਨ ਮੈਂ ਕਿਸਾਨ ਆ ਮੇਰੇ ਨਾਲ ਮੇਰੇ ਪਿੰਡ ਤੋਂ ਸਰਪੰਚ ਸਤਪਾਲ ਸਿੰਘ ਸਾਬਕਾ ਸਰਪੰਚ ਬਲਵਿੰਦਰ ਸਿੰਘ ਮੈਂਬਰ ਪੰਚਾਇਤ ਹਰਬੰਸ ਸਿੰਘ ਸਰਦਾਰ ਸਰਚਾਨ ਸਿੰਘ ਜੀ ਹੁਣਾਂ ਨੇ ਤਾਂ ਤੁਹਾਨੂੰ ਦੱਸ ਹੀ ਦਿੱਤਾ ਜਾਂ ਹੋਰ ਲਖਵਿੰਦਰ ਸਿੰਘ ਰੰਦਾਵਾ ਇਹ ਕਿਸਾਨ ਆਗੂ ਵੀ ਨੇ ਔਰ ਖਾਸ ਕਰਕੇ ਢੱਲੇਵਾਲ ਭਾਰਤੀ ਕਿਸਾਨ ਜੂਨੀਅਨ ਢੱਲੇਵਾਲ ਦੇ ਵਿੱਚ ਇਹ ਲੰਬੇ ਸਮੇਂ ਤੋਂ ਕੰਮ ਕਰਦੇ ਆ ਇੱਥੇ ਹੁਣ ਢੱਲੇਵਾਲ ਦੀ ਸੁਮਿੰਦਰਪਾਲ ਸਿੰਘ ਗਰੇਵਾਲ ਦੀ ਸਰਚਾਨ ਸਿੰਘ ਦੀ ਜਾਂ ਕਿਸੇ ਦੀ ਗੱਲ ਨਹੀਂ ਇੱਥੇ ਇੱਕ ਇਨਸਾਨ ਦੀ ਗੱਲ ਹੈ ਵੀ ਆਪਣੇ ਕਰਾਜ ਜੇ ਪਰਿੰਦਾ ਵੀ ਆ ਕੇ ਜ਼ਖਮੀ ਹੋ ਕੇ ਗਿਰ ਜਾਂਦਾ ਤਾਂ ਪਾ ਠੜ ਠੜ ਦਾਦਾ ਦੇਣਾ ਉਹਨੂੰ ਮੱਲਮ ਪੱਟੀ ਕਰਦੇ। ਲੇਕਿਨ ਕਮਿਊਨੀਕੇਸ਼ਨ ਗੈਪ ਸੀ। ਔਰ ਨੋ ਡਾਊਟ ਮੈਂ ਮਾਂ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਕੰਮ ਕੀਤਾ ਮੈਂ ਭਾਰਤੀ ਜਨਤਾ ਯੁਵਾ ਮੋਰਚੇ ਦਾ ਪੰਜਾਬ ਪ੍ਰਧਾਨ ਸੀ ਉਹ ਸਾਡੇ ਇੰਚਾਰਜ ਹੁੰਦੇ ਸੀ। ਸ਼ਿਵਰਾਜ ਸਿੰਘ ਚੋਹਾਨ ਜੀ ਜਿਹੜੇ ਅੱਜ ਕੱਲ ਖੇਤੀਬਾੜੀ ਮੰਤਰੀ ਨੇ ਉਹ ਮੇਰੇ 올 ਇੰਡੀਆ ਯੂਥ ਵਿੰਗ ਦੇ ਭਾਰਤੀ ਜਨਤਾ ਯੁਵਾ ਮੋਰਚੇ ਦੇ ਪ੍ਰਧਾਨ ਸੀ ਮੈਂ ਪੰਜਾਬ ਦਾ ਯੁਵਾ ਮੋਰਚੇ ਦਾ ਪ੍ਰਧਾਨ ਸੀ ਸਾਰੇ ਅਸੀਂ ਪੁਰਾਣੇ ਆ ਔਰ ਕਮਿਊਨੀਕੇਸ਼ਨ ਗੈਪ ਕਰਕੇ ਇੱਕ ਵੱਡਾ ਇਹ ਮਾੜਾ ਸਮਾਂ ਆਇਆ ਹੋਇਆ ਹੈਗਾ ਔਰ ਨੋ ਡਾਊਟ ਸਾਡਾ ਜਿਹੜਾ ਦੇਸ਼ ਮਹਾਨ ਆਨਰੇਬਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਸ਼੍ਰੀ ਨਰਿੰਦਰ ਮੋਦੀ ਜੀ ਇਹ ਕੋਈ ਸ਼ੱਕ ਨਹੀਂ ਉਹ ਸੁਪਰ ਪਾਵਰ ਨੇ ਲੇਕਿਨ ਸੁਪਰੀਮ ਪਾਵਰ ਕੋਲ ਵੀ ਸਾਡੀ ਗੱਲ ਕਰਨੀ ਬਣਦੀ ਹੈਗੀ ਆ ਅਕਾਲ ਤਖਸ ਜਿਹੜਾ ਹੈਗਾ ਇਹ ਰੱਬ ਦਾ ਘਰ ਸਾਡਾ ਸੁਪਰੀਮ ਆ ਔਰ ਅਸੀਂ ਚਾਹੁੰਦੇ ਆ ਵੀ ਸ੍ਰੀ ਅਕਾਲ ਤਖਸ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਵੇ ਜਥੇਦਾਰ ਸਾਹਿਬ ਕਰਨ ਇੱਕ ਤਾਂ ਗੁਰਸਿੱਖਾਂ ਦੇ ਵਿੱਚ ਮਰਨ ਵਰਤ ਨਹੀਂ ਹੈਗਾ ਦੂਸਰਾ ਵੀ ਅੱਜ ਡੱਲੇਵਾਲ ਸਾਹਿਬ ਕੱਲ ਨੂੰ ਕੋਈ ਹੋਰ ਇਹ ਜਿਹੜੀ ਮਰਨ ਵਰਤ ਸੰਘਰਸ਼ ਚੱਲਦੇ ਆ ਲੇਕਿਨ ਤਿਲ ਤਿਲ ਰੋਲ ਜੀਵਨ ਘਟਨਾ ਔਰ ਉਸ ਪਾਸੇ ਨੂੰ ਜਾਣਾ ਉਹ ਮੈਂ ਕਹਿੰਦਾ ਵੀ ਸਾਡੇ ਸਾਰਿਆਂ ਲਈ ਸ਼ਰਮਨਾਕ ਸਾਡੇ ਚੋਂ ਕੋਈ ਕਿਉਂ ਵਿਦਾ ਹੋਵੇ ਉਸ ਲਈ ਅਸੀਂ ਅੱਜ ਬੇਨਤੀ ਜੋਦੜੀ ਸ਼੍ਰੀ ਖਾਲਸਾ ਸਾਹਿਬ ਤੇ ਜਥੇਦਾਰ ਸਾਹਿਬ ਕੋਲ ਕਰਨ ਆਏ ਆ ਵੀ ਨੋ ਡਾਊਟ ਮੈਂ ਸ਼ਿਵਰਾਜ ਸਿੰਘ ਤੋਹਾਨ ਹੁਣਾਂ ਨਾ ਮੇਰੇ ਆਲੋਡੀਆ ਪ੍ਰਧਾਨ ਰਹੇ ਨੇ ਮੈਂ ਉਹਨਾਂ ਨਾਲ ਗੱਲ ਕੀਤੀ ਹੈਗੀ ਆ ਸਾਰਿਆਂ ਨੇ ਕਿਹਾ ਵੀ ਅਸੀਂ ਸੰਜੀਦਗੀ ਨਾਲ ਇਹਨੂੰ ਸਾਰੇ ਨੂੰ ਦੇਖਦੇ ਹੈਗੇ ਆ ਜਿਹੜਾ ਕੁਝ ਕਰਨ ਵਾਲਾ ਹੋ ਉਹ ਉਹ ਕਰਨਗੇ ਪਰ ਲੇਕਿਨ ਸਮਾਂ ਜਿਹੜਾ ਹੈਗਾ ਉਹ ਬੀਤਦਾ ਜਾ ਰਿਹਾ ਹੈਗਾ ਉਹਦੇ 'ਚ ਅੱਜ ਜਿਹੜੀ ਉਹ ਕਹਿੰਦੇ ਹੈਗੇ ਆ ਆਕਸੀਜਨ ਉਹ ਆਕਸੀਜਨ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਸਾਹਿਬ ਸਰਦਾਰ ਰਗਵੀਰ ਸਿੰਘ ਜੀ ਉਹਨਾਂ ਦੇ ਔਰ ਗੁਰੂ ਸਾਹਿਬ ਦੇ ਚਰਨਾਂ ਚ ਬੇਨ ਜੋਦਰੀ ਬੇਨਤੀ ਹੈਗੀ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੇ ਇਤਿਹਾਸ ਦੇ ਤੌਰ ਤੇ ਈਵਨ ਸਾਡੇ ਗੁਰੂ ਸਾਹਿਬ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਮਕੌਰ ਦੀ ਗੜੀ ਦੇ ਵਿੱਚ ਸਿੰਘਾਂ ਵੱਲੋਂ ਪੰਜ ਸਿੰਘਾਂ ਵੱਲੋਂ ਉਹਨਾਂ ਨੂੰ ਹੁਕਮਨਾਮਾ ਜਾਰੀ ਕੀਤਾ ਸੀ ਵੀ ਤੁਸੀਂ ਗੁਰੂ ਗੁਰੂ ਸਾਹਿਬ ਤੁਸੀਂ ਚਮਕੌਰ ਦੀ ਗੜੀ ਛੱਡੋ ਤੇ ਗਾਹ ਜਾ ਕੇ ਤੁਸੀਂ ਅਗਵਾਈ ਕਰੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜਾ ਗੈਰ ਰਾਜਨੀਤਿਕ ਸੰਗਠਨ ਆ ਕਿਸਾਨ ਸੰਯੁਕਤ ਕਿਸਾਨੀ ਮੋਰਚਾ ਔਰ ਉੱਥੇ ਹੋਰ ਜਿਹੜੇ ਸਮਾਜਿਕ ਆਗੂ ਨੇ ਜਾਂ ਉੱਥੇ ਜਿਹੜੀ ਸੰਗਤ ਆ ਉਹਨਾਂ ਨੂੰ ਕਹਿਣ ਵੀ ਉਹ ਬੇਇਨਤੀ ਕਰ ਲੈਣ ਹੁਕਮਨਾਮਾ ਜਾਰੀ ਕਰਨ ਵੀ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤ ਛੱਡਣ ਔਰ ਅੱਗੇ ਤੋਂ ਕੋਈ ਹੋਰ ਵੀ ਆਗੂ ਮਰਨ ਵਰਤ ਨਾ ਰੱਖੇ ਸੰਘਰਸ਼ ਜਿਹੜਾ ਹੈਗਾ ਉਹ ਪਹਿਲਾਂ ਵੀ ਚੱਲਦਾ ਆਇਆ ਕਾਹ ਵੀ ਚੱਲਦਾ ਰਹਿਣਾ ਹੈ। ਔਰ ਕਿਉਂਕਿ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਸੰਰਖਸ਼ੀ ਨੇ। ਲੇਕਿਨ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਦਾ ਸਾਨੂੰ ਚਿੰਤਾ ਹੈਗੀ ਆ। ਔਰ ਮੈਂ ਕਿਸਾਨ ਵੀ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਪਿਛਲੇ 33 ਸਾਲਾਂ ਤੋਂ ਕੰਮ ਕਰ ਰਿਹਾ ਹੈਗਾ ਔਰ ਮੇਰੇ ਪਿੰਡ ਨੇ ਹਮੇਸ਼ਾ ਮੇਰੇ ਇਲਾਕੇ ਨੇ ਮੇਰਾ ਸਹਿਯੋਗ ਦਿੱਤਾ ਮੈਂ ਆਪਣੇ ਭਰਾਵਾਂ ਦੇ ਨਾਲ ਕਿਉਂਕਿ ਇਕ ਕਿਸਾਨ ਜੁਨੀਅਨ ਦੇ ਵਿੱਚ ਨੇ ਸਰਪੰਚ ਵੀ ਨੇ ਸਾਬਕਾ ਸਰਪੰਚ ਵੀ ਨੇ ਇਸ ਕਰਕੇ ਬੇਨਤੀ ਜੋਦੜੀ ਕਰਨ ਇੱਥੇ ਆਏ ਅਸਾਂ ਆਪਣਾ ਕਿੰਨੇ ਚੇਅਰ ਤੋਂ ਸੁਝਾਉਂਦੇ ਕਿ ਸੀਨੀਅਰ ਲੀਡਰ ਬੱਚੇ ਕੰਮ ਕੀਤਾ ਵੱਡੇ ਵੱਡੇ ਜਿਹੜੇ ਐਸੇ ਕੈਬਿਨੇਟ ਜਿਹੜੇ ਨੇ ਉਹ ਕੰਮ ਕਰਦੇ ਅੱਜ ਜੇ ਗੱਲ ਕਰੀਏ ਕਿਸਾਨੀ ਅੰਦੋਲਨ ਦੀ ਜਾਂ ਕਿਸਾਨੀ ਮੰਗਾਂ ਭਾਜਪੀ ਦਾ ਇਹ ਸਟੈਂਡ ਰਿਹਾ ਕਿ ਤੁਸੀਂ ਪੰਜਾਬ ਵਾਸਤੇ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਲੈ ਲਓ ਪੂਰੇ ਭਾਰਤ ਵਾਸਤੇ ਨਾ ਮੰਗੋ ਜਦ ਕਿ ਉਹ ਦੋ ਫੋਰਮਾਂ ਦਾ ਕਹਿਣਾ ਹੈ ਕਿ ਅਸੀਂ ਪੂਰੇ ਇਨੂੰ ਇਹਨੂੰ ਕਿਸ ਨਾਲ ਵੇਖਦੇ ਦੇ ਬਾਰੇ ਕਿ ਤੁਹਾਡੀ ਪੁੱਛੇ ਕੋ ਗੱਲਬਾਤ ਹੋਈ ਹੈ ਦੇਖੋ ਕਿਸਾਨ ਤਾਂ ਕਿਸਾਨ ਆ ਉਹ ਚਾਹੇ ਕਿਸੇ ਵੀ ਸੂਬੇ ਦਾ ਔਰ ਗੁਰੂ ਸਾਹਿਬ ਨੇ ਮੇਰੀ ਪਹਿਲਾਂ ਵੀ ਬੇਨਤੀ ਜੋਦੜੀ ਸੁਣੀ ਹੈ ਕਿਉਂਕਿ ਜਦੋਂ ਕਿਸਾਨੀ ਮੋਰਚਾ ਦਿੱਲੀ ਦੇ ਬਰੋਹਾਂ ਤੇ ਲੱਗਿਆ ਹੋਇਆ ਸੀ ਉਸ ਵੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਗੁਰਦੁਆਰਾ ਰਕਾਵਗੰਜ ਸਾਹਿਬ ਉੱਥੇ ਸ਼੍ਰੀ ਖਡਪਾੜ ਸਾਹਿਬ ਦੇ ਜਿਹੜੇ ਭੋਗ ਸੀ ਔਰ ਯੂਏਸੀ ਉਥੇ ਬੇਨਤੀ ਜੋਦੜੀ ਕੀਤੀ ਸੀ ਵੀ ਦੋਹਾਂ ਧਿਰਾਂ ਦੀ ਇੱਜ਼ਤ ਰੱਖਦੇ ਹੋਏ ਸੱਚੇ ਪਾਸ਼ਾ ਇਹ ਕੋਈ ਹਿੰਦੁਸਤਾਨ-ਪਾਕਿਸਤਾਨ ਦਾ ਯੁੱਧ ਨਹੀਂ ਹੈਗਾ ਇਹ ਸਾਡੇ ਬੰਦੇ ਨੇ ਸੰਘਰਸ਼ੀ ਨੇ ਯੋਧੇ ਨੇ ਦੂਰਅੰਦੇਸ਼ੀ ਨੇ ਲੇਕਿਨ ਜਿਹੜਾ ਕਮਿਊਨੀਕੇਸ਼ਨ ਮੈਂ ਜਾਂ ਮੈਂ ਕਹਿੰਦਾ ਵੀ ਸਾਡੀ ਬਦ ਕਿਸਮਤੀ ਆ ਸਾਡੀ ਬਦ ਕਿਸਮਤੀ ਆ ਹੁਣ ਜਿਵੇਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਉਹ ਸਾਰੀ ਚਾਉਂਦੀ ਹੈਗੀ ਆ ਸਾਡੀਆਂ ਦੋ ਅੱਖਾਂ ਨੇ ਜੀ ਹੁਣ ਅਸੀਂ ਸੱਜੀ ਨੂੰ ਕਹੀਏ ਮਾੜੀ ਆ ਕਿ ਖੱਬੀ ਨੂੰ ਮਾੜੀ ਕਹੀਏ ਲੇਕਿਨ ਅੱਜ ਬੇਨਤੀ ਜੋਦੜੀ ਇਹੀ ਆ ਸਾਰਿਆਂ ਵੱਲੋਂ ਵੀ ਮੈਂ ਤਾਂ ਤੁਹਾਨੂੰ ਵੀ ਕਹੂੰਗਾ ਤੁਸੀਂ ਵੀ ਅਰਦਾਸ ਬੇਨਤੀ ਕਰੋ ਵੀ ਸਾਡੇ ਪਰਿਵਾਰਾਂ ਦੇ ਵਿੱਚ ਉਹ ਜਿਹੜਾ ਇੱਕ ਲੀਡਰ ਹੈਗਾ ਜਿਹੜਾ ਰੋਜ਼ ਘਟ ਰਿਹਾ ਹੈਗਾ ਉਹ ਸੱਚੇ ਪਾਤਸ਼ਾਹ ਕਰਨ ਉਹ ਬੇਸ਼ੱਕ ਸੰਘਰਸ਼ ਕਰਦੇ ਰਹਿਣ ਲੇਕਿਨ ਉਹ ਮਰਨ ਵਰਤ ਉਹਨਾਂ ਦਾ ਹੱਥ ਹੋਵੇ ਉਹ ਵੀ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਸੰਘਰਸ਼। ਲੇਕਿਨ ਬੀਜੇਪੀ ਦੇ ਲੀਡਰ ਕਿਉਂ ਨਹੀਂ ਕਿਤੇ ਸੁਝਾ ਪਾ ਲੇ? ਕੀ ਲੱਗਦਾ ਹੈ ਕਿ ਉਹ ਤੁਹਾਡਾ ਵੀ ਕਮਿਊਨੀਕੇਸ਼ਨ ਗਿਆ ਪਿਆ? ਦੇਖੋ ਇਹ ਉਹਸ਼ ਗੱਲਾਂ ਹੁੰਦੀਆਂ ਨੇ। ਇਹਦੇ ਵਿੱਚ ਹੁਣ ਜਦੋਂ ਸਾਰਿਆਂ ਦੇ ਸਾਹਮਣੇ ਚਾਨਣ ਆ। ਨੋ ਡਾਊਟ ਪੁਰਾਣੇ ਲੋਕਾਂ ਦੇ ਵਿੱਚ ਮੇਰੇ ਨਾਲ ਹੋਰ ਵੀ ਬਹੁਤ ਨੇ। ਅੱਜ ਮੈਂ ਤੁਹਾਡੇ ਜ਼ਰੀਏ ਆਨਰੇਬਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਖਾਸ ਕਰਕੇ ਆਨਰੇਬਲ ਜਿਹੜੇ ਹੋਮ ਮਿਨਿਸਟਰ ਨੇ ਸ਼੍ਰੀ ਅਮਿਤ ਸ਼ਾਹ ਜੀ ਸਾਡੇ ਪਾਰਟੀ ਦੇ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਉਹਨਾਂ ਨੂੰ ਬੇਨਤੀ ਇਹ ਜ਼ਰੂਰ ਕਰੂੰਗਾ ਵੀ ਆਪਣੇ ਕੋਲ ਕੁੱਲ ਦੁਨੀਆ ਦੇ ਸਾਧਨ ਨੇ ਆਪਣੇ ਕੋਲ ਸਾਰੀਆਂ ਏਜੰਸੀਜ਼ ਨੇ ਪ੍ਰਾਈਵੇਟ ਵੀ ਨੇ ਸਰਕਾਰੀ ਵੀ ਨੇ ਸੰਗਠਨ ਵੀ ਆ ਜਿਹੜੇ ਸਾਨੂੰ ਕਮੀ ਕੀ ਲੱਗੀ ਆ ਕੰਮ ਕਰਦਿਆਂ ਨੂੰ ਕਮੀ ਇਹ ਲੱਗੀ ਆ ਤੁਸੀਂ ਸੱਚੇ ਹੋ ਵੀ ਜਿਹੜੇ ਦਿੱਲੀ ਦੇ ਲੋਕ ਨੇ ਉਹ ਵਪਾਰੀ ਤਾਂ ਵਧੀਆ ਹੋ ਸਕਦੇ ਆ ਸਭ ਤੋਂ ਵਧੀਆ ਪੱਗਾਂ ਵੀ ਬੰਦੇ ਹੋਣਗੇ ਲੇਕਿਨ ਜੇ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਣਾ ਪੰਜਾਬ ਦੇ ਖੇਤਾਂ ਦੇ ਵਿੱਚ ਜਾਣਾ ਤਾਂ ਜਿਹੜੇ ਇੱਥੇ ਜ਼ਮੀਨੀ ਲੋਕ ਨੇ ਜਿਨ੍ਹਾਂ ਦੇ ਨਾਲ ਲੋਕਾਂ ਦਾ ਜੜਾ ਵਾ ਉਹਨਾਂ ਦੇ ਨਾਲ ਬੈਠ ਕੇ ਜਿਹੜੀਆਂ ਗੱਲਾਂ ਬਾਤਾਂ ਹੋਣਗੀਆਂ ਤਾਂ ਪੰਜਾਬ ਦੇ ਜਿਹੜੇ ਆਗੂ ਨੇ ਉਹ ਵਧੀਆ ਤਰੀਕੇ ਨਾਲ ਇਹ ਮਸਲੇ ਦਾ ਹੱਲ ਕਰ ਸਕਦੇ ਹੈਗੇ ਆ بجائے ਕਿ ਜਿਹੜੇ ਦਿੱਲੀ ਦੇ ਉਹ ਵਪਾਰਤਾ ਵਧੀਆ ਕਰ ਸਕਦੇ ਆ ਔਰ ਵਧੀਆ ਪੱਗਾਂ ਵੀ ਬਨ੍ਹ ਸਕਦੇ ਹੈਗੇ ਆ ਜਦ ਜਿਹੜੇ ਕੁਝ ਲੋਕਾਂ ਦੀ ਉੱਥੇ ਐਂਟਰੀ ਹੋ ਚੁੱਕੀ ਹੈਗੀ ਆ ਉਹ ਐਂਟਰੀ ਦਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਔਰ ਪੰਜਾਬ ਦੀ ਗੱਲ ਕਰਨੀ ਆ ਪੰਜਾਬੀਆਂ ਦਾ ਕਰਨ ਜੇ ਦਿੱਲੀ ਦੀ ਗੱਲ ਕਰਨੀ ਆ ਦਿੱਲੀ ਦਾ ਕਰਨ ਇਹ ਜ਼ਰੂਰ ਤੁਹਾਡੇ ਰਹੀ ਮੈਂ ਬੇਨਤੀ ਕਰਦਾ ਪੰਜਵੇਂ ਕਿ ਸਾਹਮਣੇ ਸੂਫਾਈ ਦਿੱਤੀ ਚੁੱਕੀ ਹੈ ਜਿਹੜੇ ਵਪਾਰ ਜਦੋਂ ਆ ਰਹੇ ਨੇ ਜਦੋਂ ਬਾਜ਼ਾਰ ਆ ਰਿਹਾ ਹੈ ਕਿ ਲੱਗਦਾ ਕਿ ਅਸਾਂ ਦੇਖੋ ਅੱਜ ਸ਼ਰਮ ਇਸ ਗੱਲ ਦੀ ਵੀ ਆ ਰਹੀ ਆ ਵੀ ਜਿਹੜਾ ਲੋਕਾਂ ਦਾ ਢਿੱਡ ਭਰਦਾ ਜਿਹੜਾ ਕਿਸਾਨ ਆਵਾਮ ਦਾ ਢਿੱਡ ਭਰਦਾ ਉਹ ਅੱਜ ਭੁਖੜਦਾਲ ਤੇ ਬੈਠਾ ਦੂਜੀ ਗੱਲ ਜਿਹੜਾ ਸੁਸਾਇਟ ਹੈਗਾ ਉਹ ਗੁਰੂ ਸਾਹਿਬ ਨੇ ਵੀ ਕਿਹਾ ਹੈਗਾ ਉਹ ਚਾਹੇ ਕੋਈ ਵੀ ਕਰਦਾ ਉਹ ਨਹੀਂ ਕਰਨਾ ਚਾਹੀਦਾ ਉਹ ਸਾਡੇ ਸ਼ਸਤਰਾਂ ਚ ਸਾਡੇ ਧਰਮ ਦੇ ਵਿੱਚ ਵੀ ਲਿਖਿਆ ਹੈਗਾ ਲੇਕਿਨ ਸੂਸਾਈਡ ਪਹਿਲਾਂ ਵੀ ਹੁੰਦੇ ਹੈਗੇ ਆ ਪੰਜਾਬ ਚ ਵੀ ਹੋਏ ਆ ਦੇਸ਼ ਚ ਵੀ ਹੋਏ ਹੈਗੇ ਆ ਔਰ ਆਪਦੀ ਸਰਕਾਰ ਨੂੰ ਆਪਦੇ ਆਨਨੇਬਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਆਪਣੇ ਗ੍ਰਹਿ ਮੰਤਰੀ ਨੂੰ ਆਪਣੇ ਪਾਰਟੀ ਦੇ ਪ੍ਰਧਾਨ ਨੂੰ ਇਹੀ ਬੇਨਤੀ ਕਰੂੰਗਾ ਜਿੱਥੇ ਜੋਦੜੀ ਬੇਨਤੀ ਅਰਜ਼ੋਈ ਕੀਤੀ ਆ ਉਥੇ ਇਹ ਕਹੂੰਗਾ ਵੀ ਜਮੀਨੀ ਜਿਹੜੇ ਆਗੂ ਨੇ ਉਹਨਾਂ ਨੂੰ ਬੁਲਾ ਕੇ ਪੰਜਾਬ ਦਾ ਮਸਲਾ ਹੱਲ ਕਰਨ ਤਾਕੀ ਹੋਇਖ ਦੇ ਵਿੱਚ ਇਹ ਜਾ ਮੋਰਚਾ ਨਾ ਲੱਗੇ ਕਿਉਂਕਿ ਗੁਰੂ ਸਾਹਿਬ ਨੇ ਇਹ ਫੌਜ ਜਿਹੜੀ ਸੀ ਥਾਪੀ ਸੀ ਵਿਦੇਸ਼ ਤੇ ਧਰਮ ਦੀ ਰੱਖਸ਼ਾ ਲਈ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੇਸ਼ ਔਰ ਧਰਮ ਦੀ ਰੱਖਸ਼ਾ ਲਈ ਕੁਰਬਾਨੀ ਕੀਤੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਔਰ ਧਰਮ ਦੀ ਰੱਖਸ਼ਾ ਦੇ ਲਈ ਸਰਬੰਸ ਵਾਰਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਤੇ ਧਰਮ ਦੀ ਰੱਖੇ ਲਈ ਰੱਖਿਆ ਲਈ ਖਾਲਸਾ ਜਿਹੜਾ ਹੈਗਾ ਉਹਨੂੰ ਉਹਨੂੰ ਅਸੀਂ ਕਾਕੇ ਪਿਆਰ ਵਰਤਿਆਰ ਕੀਤਾ ਵੀ ਇਹ ਤੁਹਾਡੇ ਦੇਸ਼ ਤੇ ਧਰਮ ਦੀ ਰੱਖਿਆ ਲਈ ਪਿਆਰ ਆ। ਉਹਦੀ ਬਦੌਲਤ ਹੀ ਅਸੀਂ ਜਿਹੜੀਆਂ ਪਾਕਿਸਤਾਨ ਦੀਆਂ ਪਹਿਲੀਆਂ ਲੜਾਈਆਂ ਸੀ ਆਖਰੀ ਮੋਰਚੇ ਤੱਕ ਇਹ ਲੋਕ ਅਮਨੀਸ਼ਨ ਤੇ ਰਾਸ਼ਨ ਪਹੁੰਚਾਉਂਦੇ ਰਹੇ ਸੀ ਜਿੱਤੀਆਂ। ਪੰਜਾਬ ਜਦੋਂ ਖੁਸ਼ ਹੋ ਗਿਆ ਦੁਨੀਆ ਭਰ ਦੇ ਵਿੱਚ ਡੰਕਾ ਵੱਜੂਗਾ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਅਮਰ ਸ਼ਾਹ ਜੀ ਪੰਜਾਬੀ ਖੁਸ਼ ਨੇ ਤੇ ਦੁਨੀਆ ਭਰ ਤੇ ਰਾਜ ਕਰੋਗੇ। ਤੁਹਾਡਾ ਰਾਜ ਕਦੇ ਨਹੀਂ ਜਾਊਗਾ ਔਰ ਇਹੀ ਬੇਨਤੀ ਕਰਦਾ ਹੋਇਆ ਉਹਨਾਂ ਨੂੰ ਵੀ ਬੇਨਤੀ ਕਰਦਾ ਤੇ ਭਾਈ ਸ੍ਰੀ ਅਖਾਲਸਾਹ ਸਾਹਿਬ ਦੇ ਮੂਰੇ ਵੀ ਚੋਦੜੀ ਬੇਨਤੀ ਕੀਤੀ ਆ ਸ੍ਰੀ ਹਰਮੰਦਰ ਸਾਹਿਬ ਦੇ ਵੀ ਨਮਸਤਾਖੁਨਾ ਤੁਹਾਡੇ ਰਹੀਂ ਜਿੱਥੇ ਅਸੀਂ ਉੱਥੇ ਜਾ ਕੇ ਆਵਾਜ਼ ਬੁਲੰਦ ਕਰਦੇ ਹੈਗੀਆਂ ਕੋਈ ਲੋੜ ਨਹੀਂ ਕਿਸੇ ਅਹੁਦੇ ਦੀ ਕਿਸੇ ਜ਼ਿੰਮੇਵਾਰੀ ਦੀ ਮੇਰਾ ਖਿੱਤਾ ਮੇਰੇ ਮੇਰੇ ਪੰਜਾਬੀ ਵਪਾਰੀ ਜ ਵਪਾਰੀ ਉਹ ਤੜਪ ਰਿਹਾ ਹੈਗਾ ਕਿਉਂਕਿ ਉਹ ਰਾਹ ਹੀ ਖੁੱਲਾ ਹੈਗਾ ਕਿਸਾਨ ਆਪਦਾ ਤੜਪ ਰਿਆ ਨਾ ਇੱਥੇ ਵਪਾਰੀ ਉਹਦਾ ਵਪਾਰ ਖੁੱਲ ਕੇ ਹੋਵੇ ਕਿਸਾਨ ਆਪਦੇ ਘਰ ਨੂੰ ਆਵੇ ਕਾਰਖਾਨੇਦਾਰ ਜਿਹੜਾ ਹੈਗਾ ਉਹ ਵੀ ਸੁੱਖਾਂ ਪੰਜਾਬ ਦੇ ਵਿੱਚ ਬਤੀਤ ਕਰੇ ਆਪਣਾ ਸਮਾਂ ਇਸ ਕਰਕੇ ਅੱਜ ਜੋਧਰੀ ਬੇਨਤੀ ਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੁਸੀਂ ਇੱਥੇ ਆਏ ਹੋ ਔਰ ਮੈਨੂੰ ਲੱਗਦਾ ਹੈਗਾ ਵੀ ਸਾਡੀ ਇਹ ਆਵਾਜ਼ ਸਾਰਿਆਂ ਦੀ ਆਵਾਜ਼ ਬਿਰਥੀ ਨਹੀਂ ਜਾਣਦੀ ਜੀ ਜਨਕੀ ਅਰਦਾਸ ਪਿਆਰੇ ਔਰ ਬਾਕੀ ਮੈਂ ਗੁਰੂ ਸਾਹਿਬ ਦਾ ਉਹ ਸ਼ਬਦ ਦੇ ਸ਼ਿਵਾ ਪਰ ਮੋਹੇ ਹੈ ਸ਼ੁਭ ਕਰਮਨ ਤੇ ਕਬ ਹੂ ਨਾ ਡਰੂ ਨਾ ਡਰੂ ਅਰਸੋਂ ਜਬ ਜਾਇ ਲਰੂ ਨਿਸ਼ਚੇ ਕਰ ਆਪਣੀ ਜੀਤ ਕਰੂ ਫਤਿਹ ਸਾਡੀ ਸਾਰਿਆਂ ਦੀ ਫਤਿਹ ਹੋਊਗੀ ਸਾਡੀ ਆਵਾਜ਼ ਉਸ ਬਰੂਹਾਂ ਤੇ ਜਾਊਗੀ ਔਰ ਢੱਲੇਵਾਲ ਸਾਹਿਬ ਵੀ ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੜਾ ਮਿਲੂਗਾ ਉਹ ਵੀ ਆਪਦੇ ਘਰੇ ਜਾਣਾ ਧੰਨਵਾਦ